ਅੰਗਰੇਜ਼ਾਂ ਨੂੰ ਦੇਸ਼ ਚੋਂ ਬਾਹਰ ਕੱਢਣ ਦੀ ਖਾਤਰ
ਆਹ ਸ਼ੋਟ ਮਾਰ ਲਾ, ਮੈਂ ਉਹ ਮਾਰਦਾ ਪੱਲੇਦਾਰ ਵਾਲਾ।
ਵੱਖ-ਵੱਖ ਵਿਚਾਰਾਂ ਦੇ ਲੋਕ, ਵੱਖ-ਵੱਖ ਵਿਚਾਰਾਂ ਦੀਆਂ ਜਥੇਬੰਦੀਆਂ, ਵੱਖ-ਵੱਖ ਵਿਚਾਰਾਂ ਦੀਆਂ ਪਾਰਟੀਆਂ ਆਪੋ ਆਪਣੇ ਢੰਗ ਦੇ ਨਾਲ ਅੰਗਰੇਜ਼ਾਂ ਨੂੰ ਬਾਹਰ ਕੱਢਣ ਦਾ ਦੇਸ਼ ਦੇ ਵਿੱਚੋਂ ਤੇ ਸਹੀ ਅਰਥਾਂ ਦੇ ਵਿੱਚ ਚੋਂ ਬਾਹਰ ਕੱਢੋ। ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ, ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ। ਭਾਰਤ ਦਾ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ, ਭਾਰਤ ਦਾ ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ। ਆਜ਼ਾਦੀ ਤੋਂ ਪਹਿਲਾਂ।
ਹੋਰ ਲਾ ਮਾੜਾ ਜਿਹਾ।
ਮੋਰਚੇ ਦਾ ਸੱਦਾ ਆਇਆ ਸੀਗਾ ਪੂਰੇ ਭਾਰਤ ਦੇ ਵਿੱਚ ਕਿ ਜਿਹੜਾ ਡਬਲਯੂ ਟੀ ਓ ਹੈ, ਵਿਸ਼ਵ ਵਪਾਰ ਸੰਸਥਾ ਵਗੈਰਾ ਹੈਗਾ, ਉਹਨਾਂ ਚੋਂ ਭਾਰਤ ਸਰਕਾਰ ਬਾਹਰ ਆਵੇ, ਉਹਦੇ ਤਹਿਤ ਸੱਦਾ ਦਿੱਤਾ ਸੀ, ਕਿਉਂਕਿ ਜਿਹੜਾ ਕੁੱਲ ਹਿੰਦੁਸਤਾਨ ਦੀ ਸਮੱਸਿਆ ਹੈ ਉਹ ਕਾਰਪੋਰੇਟ ਘਰਾਣੇ ਹੈ, ਡਬਲਯੂ ਟੀ ਓ ਹੈ, ਸੰਸਾਰ ਬੈਂਕ ਹੈ। ਜੋ ਨੀਤੀਆਂ ਲਾਗੂ ਹੋ ਰਹੀਆਂ, ਉਹਨਾਂ ਨੀਤੀਆਂ ਨੇ ਸਾਰਿਆਂ ਕਾਹ ਦਾ ਮਲੀਆ ਮੇਟ ਕਰ ਕਰ ਰਿਹਾ। ਉਹਨਾਂ ਨੇ ਰੁਜ਼ਗਾਰ ਖੋਹ ਲਿਆ, ਉਹਨਾਂ ਨੀਤੀਆਂ ਕਰਕੇ ਵੱਡੀ ਪੱਧਰ 'ਤੇ ਨਸ਼ਾ ਵਿਕ ਰਿਹਾ, ਉਹਦੇ ਕਰਕੇ ਕਿਸਾਨ ਖੁਦਕੁਸ਼ੀਆਂ ਦੇ ਰਾਹ ਪੈ ਗਏ ਹੈਗੇ ਹੈ। ਇਸ ਕਰਕੇ ਜਿਹਨਾਂ ਦੀ ਹੋਰ ਕੋਈ ਰਸਤਾ ਨਹੀਂ ਰਿਹਾ। ਜਿਹੜਾ ਵੀ ਕਿਰਤ ਕਰਨ ਵਾਲਾ ਇਸ ਮੁਲਕ 'ਚ ਵੱਸਦਾ ਹੈ, ਉਹਦੀ ਜ਼ਿੰਦਗੀ ਬਸਰ ਕਰਨੀ ਉਹਨੂੰ ਬਹੁਤ ਔਖੀ ਹੋ ਰਹੀ। ਅਤੇ ਜੇ ਇੱਥੇ ਕੋਈ ਕਹਿੰਦਾ ਜੀ ਨਹੀਂ ਸਾਡਾ ਤਾਂ ਹੁਣ ਪੰਦਰਾਂ ਨੂੰ ਮਨਾਉਣਗੇ, ਉਹ ਜਸ਼ਨ ਮਨਾਉਣਗੇ ਵੀ ਕਿੱਡਾ ਦੇਸ਼ ਕਮਾਲ ਦਾ, ਕਿੰਨੀ ਉਹ ਹੋਊਗੀ, ਉਹਨਾਂ ਵਾਸਤੇ ਆਜ਼ਾਦੀ ਹੈਗੀ ਹੈ, ਉਹਨਾਂ ਵਾਸਤੇ ਐਸ਼ ਪ੍ਰਸਤੀ ਵੀ ਆਜ਼ਾਦੀ ਹੈ, ਲੋਕਾਂ ਵਾਸਤੇ ਤਾਂ ਬਰਬਾਦੀ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੋਰ ਕੋਈ ਰਾਹ ਨਹੀਂ ਬਚਿਆ, ਏਕੇ ਤੇ ਸੰਘਰਸ਼ ਦਾ ਰਾਹ ਹੈ। ਕਿਉਂਕਿ ਜਿਹੜਾ ਪੰਜਾਬ 'ਚ ਵੀ ਲੋਕਾਂ ਨੇ ਬਦਲਾਅ ਲਿਆਂਦਾ, ਆਪ ਵਾਲੀ ਸਰਕਾਰ ਲਿਆਂਦੀ, ਉਹਦਾ ਲੋਕਾਂ ਨੇ ਆਪ ਹੀ ਦੇਖ ਕੇ ਆਪ ਹੀ ਫੈਸਲਾ ਕਰਤਾ। ਉਹ ਤੇਰਾਂ ਦੇ ਸੀ, ਲੋਕਾਂ ਨੇ ਤਿੰਨ ਦਿੱਤੀ ਵੀ ਜਾਂ ਤਾਂ ਭਾਈ ਸਹੀ ਰਾਹ 'ਤੇ ਕੁਛ ਆ ਜਾਓ, ਨਹੀਂ ਆਉਣਾ ਤਾਂ ਫਿਰ ਜਾਓਗੇ ਤੁਸੀਂ। ਇਸ ਕਰਕੇ ਜਿਹਦੀ ਲੋਕਾਂ ਬਾਰੇ ਕੋਈ ਨਹੀਂ ਹੈਗਾ, ਕਾਰਪੋਰੇਟਾਂ ਦੇ ਘਰਾਂ ਕਿਵੇਂ ਭਰੇ ਜਾਣ ਅਤੇ ਕੁੱਲ ਜਿਹੜੇ ਸਾਧਨ ਉਹ ਕਿਵੇਂ ਖੋਹੇ ਜਾਣ। ਪਾਣੀ ਗੰਧਲਾ ਉਹਨਾਂ ਨੇ ਕਰਤਾ, ਵਾਤਾਵਰਨ ਗੰਧਲਾ ਉੱਧਰੋਂ ਹੋ ਗਿਆ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਅੱਜ ਤਾਂ ਅਸੀਂ ਉਹ ਜੋ ਸੱਦਾ ਹੈਗਾ ਉਹਨੂੰ ਸੱਦੇ ਨੂੰ ਲਾਗੂ ਕਰ ਰਹੇ ਹੈਗੇ ਹਾਂ। ਜਿਹੜਾ ਸੰਯੁਕਤ ਮੋਰਚੇ ਦਾ ਸੱਦਾ ਹੈ ਸਾਰੇ ਭਾਰਤ ਦਾ, ਅਸੀਂ ਉਹਨੂੰ ਲਾਗੂ ਕਰ ਰਹੇ ਹਾਂ।
ਕੱਲੇ ਕੱਲੇ ਮਾਰ ਨਾ ਖਾਓ, ਲੋਕਾਂ ਦਾ ਏਕਾ ਜਿੰਦਾਬਾਦ। ਕਿਵੇਂ ਆ ਕਰੜਾ ਕੰਮ ਮੱਚਦਾ ਨਹੀਂ?
ਹੌਲੀ ਹੌਲੀ ਮੱਚੂਗਾ।
ਇਹ ਫਿਰ ਵੱਡਾ ਕੰਮ ਹੈ, ਇਹਦੇ ਵਾਸਤੇ ਵੱਡਾ ਹੀ ਬਿੱਡ ਲਾਉਣਾ ਪਊ।
ਇੱਥੇ ਇੱਕ ਨੌਜਵਾਨ ਹੋਰ ਆਓ ਵੀ ਨਾਰੇ ਲਵਾਉਣ ਵਾਲਾ, ਕੱਲਾ ਤਾਂ ਮੈਂ ਵੀ ਹੰਭ ਜੂ। ਹੈਗਾ ਜੱਗਾ ਲੈ ਵੀ। ਲੋਕ ਏਕਤਾ ਜਿੰਦਾਬਾਦ। ਭਾਰਤੀ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ। ਲੋਕ ਏਕਤਾ ਜਿੰਦਾਬਾਦ। ਭਾਰਤੀ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਭਾਰਤੀ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ। ਭਾਰਤੀ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ। ਭਾਰਤੀ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ।
ਹਾਂਜੀ ਪ੍ਰਧਾਨ ਜੀ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੀ ਜਥੇਬੰਦੀ ਵੱਲੋਂ, ਕੀ ਕਹਿਣਾ ਚਾਹੋਗੇ?
ਅਸੀਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਅੱਜ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆਇਆ ਹੋਇਆ ਪਿਛਲੇ ਦਿਨਾਂ ਦਾ ਹੀ, ਕਿਉਂਕਿ ਇਤਿਹਾਸ ਦੇ ਵਿੱਚ ਦਰਜ ਹੈ ਜਦੋਂ ਸੰਨ ਸੰਤਾਲੀ ਵਾਲੀ ਆਜ਼ਾਦੀ ਦੀ ਲੜਾਈ ਚੱਲ ਰਹੀ ਸੀ, ਉਹਨਾਂ ਦਿਨਾਂ ਦੇ ਵਿੱਚ ਆਜ਼ਾਦੀ ਦੀ ਲੜਾਈ ਦੀ ਅਗਵਾਈ ਕਰ ਰਹੇ ਅੱਡ ਅੱਡ ਗਰੁੱਪ ਸੀ ਜਿਹੜੇ, ਉਹਨਾਂ ਨੇ ਇੱਕ ਸੱਦਾ ਦਿੱਤਾ ਸੀ ਨੌ ਅਗਸਤ ਨੂੰ, ਅੰਗਰੇਜ਼ੋ ਭਾਰਤ ਛੱਡੋ। ਉਸ ਨਾਅਰੇ ਨੂੰ ਗਾਂਹ ਤੋਰਦੇ ਹੋਏ ਐਸਕੇਐਮ ਨੇ ਸਮਝਿਆ ਵੀ ਭਾਰਤ ਛੱਡੋ, ਉਦੋਂ ਬਾਅਦ ਭਾਵੇਂ ਨਕਲੀ ਆਜ਼ਾਦੀ ਆ ਗਈ, ਦੇਸ਼ ਦੇ ਹਾਕਮ ਗੋਰਿਆਂ ਦੀ ਥਾਂ ਕਾਲੇ ਆ ਕਾਬਜ਼ ਹੋ ਗਏ ਗੱਦੀ ਤੇ, ਪਰ ਉਸ ਤੋਂ ਬਾਅਦ ਬਦਲਿਆ ਇੱਥੇ ਕੁਛ ਨਹੀਂ ਸਗਾ। ਲੋਕਾਂ ਦੇ ਜਿਹੜੇ ਮੰਗਾਂ ਮਸਲੇ ਆ ਜਾਂ ਲੋਕਾਂ ਨੂੰ ਉਦੋਂ ਵੱਧ ਜਕੜਿਆ ਗਿਆ, ਇਹਦਾ ਮਤਲਬ ਲੋਕਾਂ ਦੀ ਖਰੀ ਆਜ਼ਾਦੀ ਨਹੀਂ ਆਈ। ਇਸ ਕਰਕੇ ਹੁਣ ਇਹ ਨਾਅਰੇ ਨੂੰ ਇਸ ਰੂਪ ਦੇ ਵਿੱਚ ਅਸੀਂ ਲਿਆ ਹੈ, ਜੋ ਅੱਜ ਦਾ ਸੱਦਾ ਹੈ, ਕਾਰਪੋਰੇਟ ਭਜਾਓ, ਦੇਸ਼ ਤੋਂ ਹਾਕਮੋ ਡਬਲਯੂ ਟੀ ਓ ਤੋਂ ਬਾਹਰ ਆਓ। ਇਸ ਨਾਅਰੇ ਤਹਿਤ ਐਸਕੇਐਮ ਨੇ ਸੱਦਾ ਦਿੱਤਾ ਹੋਇਆ ਸਾਰੇ ਮੁਲਕ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ, ਤਹਿਸੀਲ ਪੱਧਰਾਂ ਤੇ ਅੱਡ ਅੱਡ ਰੋਸ ਪ੍ਰਦਰਸ਼ਨ ਕਰਕੇ ਡਬਲਯੂ ਟੀ ਓ ਦੇ ਸੰਸਾਰ ਵਪਾਰ ਸੰਸਥਾ ਜੋ ਉਹਦੇ ਪੁਤਲੇ ਫੂਕਣ ਦਾ, ਉਹਦੀ ਕੜੀ ਤਹਿਤ ਅੱਜ ਅਸੀਂ ਇਹ ਪ੍ਰਦਰਸ਼ਨ ਕਰ ਰਹੇ ਹਾਂ। ਕਿਉਂਕਿ ਇਸ ਗੱਲ ਦੇ ਨਾਲ, ਸੱਦੇ ਦੇ ਨਾਲ ਅਸੀਂ ਲੋਕਾਂ ਨੂੰ ਸੱਦਾ ਦੇਣਾ ਵੀ ਅਸਲ ਵਿੱਚ ਇੱਥੇ ਜਿਹੜਾ ਪਾੜਾ ਮਿਟਾਉਣ ਦਾ ਯਤਨ ਕੀਤਾ ਸੀ ਉਹ ਪਾੜਾ ਹੋਰ ਵਧਿਆ, ਕਿਉਂਕਿ ਇੱਕ ਪਾਸੇ ਤੁਸੀਂ ਦੇਖ ਰਹੇ ਹੋ ਕਾਰਪੋਰੇਟ ਘਰਾਣੇ ਆ ਵੱਡੇ ਵੱਡੇ ਜਿਹੜੇ ਹੈਗੇ ਆ ਲੋਕ, ਉਹ ਕੰਪਨੀਆਂ, ਉਹ ਤਾਂ ਕਰੋੜਾਂ ਅਰਬਾਂ ਰੁਪਈਆਂ ਦੇ ਵਿੱਚ ਖੇਡਦੇ ਆ। ਉਹਨਾਂ ਦੇ ਵਿਆਹਾਂ ਦੀ ਗੱਲ ਕਰਨੀ ਹੋਵੇ ਕਰੋੜਾਂ ਅਰਬਾਂ 'ਚ ਵਿਆਹਾਂ 'ਤੇ ਖਰਚਾ ਕਰਦੇ ਆ। ਇੱਕ ਪਾਸੇ ਲੋਕ ਭੁੱਖੇ ਮਰੀ ਜਾਂਦੇ ਆ, ਜਾਣੀ ਇੱਕ ਪਾਸੇ ਤੂੜੇ ਗਦਾਮਾਂ, ਦੂਜੇ ਪਾਸੇ ਭੁੱਖੇ ਢਿੱਡ ਹੈ। ਸੋ ਇਸ ਕਰਕੇ ਪਾੜਾ ਸੰਤਾਲੀ ਨਾਲੋਂ ਵੀ ਪਹਿਲਾਂ ਵੱਧ ਗਿਆ। ਇਸ ਕਰਕੇ ਅਸਲ ਵਿੱਚ ਕਿਉਂ ਵੱਧ ਗਿਆ, ਇਹਦੇ 'ਤੇ ਕਾਰਪੋਰੇਟ ਘਰਾਣਿਆਂ ਜਿਹੜੇ ਕਾਬਜ਼ ਆ, ਪਹਿਲਾਂ ਉਦੋਂ ਇੱਕ ਈਸਟ ਇੰਡੀਆ ਕੰਪਨੀ ਆਈ, ਹੁਣ ਹਜ਼ਾਰਾਂ ਕੰਪਨੀਆਂ ਜਿਹੜੀਆਂ ਦੇਸ਼ ਦੇ ਉੱਤੇ ਝਪਟ ਮਾਰ ਰਹੀਆਂ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਹੋਰ ਝਪਟ ਮਾਰਨੀ ਹੈ। ਇਹਦੇ ਚੋਂ ਇਹ ਸਾਡੀ ਗੱਲ ਨਿਕਲੀ ਹੈ ਵੀ ਦੇਸ਼ ਦੇ ਹਾਕਮ ਡਬਲਯੂ ਟੀ ਓ ਤੋਂ ਜਿੰਨਾ ਚਿਰ ਬਾਹਰ ਨਹੀਂ ਆਉਂਦੇ, ਓਨਾ ਚਿਰ ਸਾਡੇ ਆਮ ਲੋਕਾਂ ਦੀ ਜਿਹੜੀ ਹੈਗੀ ਹੈ ਜ਼ਿੰਦਗੀ ਨਹੀਂ ਸੌਰ ਸਕਦੀ। ਇਹਦੇ ਚੋਂ ਹੀ ਅਸੀਂ ਇਹ ਨਾਅਰਾ ਦਿੱਤਾ ਵੀ ਕਾਰਪੋਰੇਟ ਭਜਾਓ, ਡਬਲਯੂ ਟੀ ਓ ਤੋਂ ਹਾਕਮੋ ਬਾਹਰ ਆਓ। ਇਹ
ਪ੍ਰਧਾਨ ਜੀ, ਜੇ ਗੱਲ ਕਰੀਏ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਇਹ ਕਹਿ ਰਹੀ ਹੈ ਅਸੀਂ ਹਰ ਇੱਕ ਵਰਗ ਲਈ ਕੰਮ ਕਰ ਰਹੇ ਹੈਗੇ ਆ, ਸਾਡੀਆਂ ਸਰਕਾਰਾਂ, ਕੀ ਕਹਿਣਾ ਚਾਹੋਗੇ?
ਦੇਖੋ, ਕਹਿਣ ਨੂੰ ਉਹ ਕੰਮ ਕਰ ਰਹੇ ਆ ਲੋਕਾਂ ਦੇ, ਕੁੱਲ ਕੰਮ ਜੋ ਅਮਲ ਹੈ, ਭਾਵੇਂ ਸੰਤਾਲੀ ਤੋਂ ਲੈ ਕੇ ਸਤੱਤਰ ਸਾਲ ਦਾ ਚੱਕ ਲਓ, ਚਾਹੇ ਅੱਡ ਅੱਡ ਪਾਰਟੀਆਂ ਦਾ ਚੱਕ ਲਓ ਜਿਹੜੀਆਂ ਰਾਜਗੱਦੀ ਤੇ ਕਾਬਜ਼ ਹੋਈਆਂ, ਚਾਹੇ ਉਹ ਰਾਜ ਦੀ ਗੱਦੀ ਤੇ ਬੈਠੀਆਂ, ਚਾਹੇ ਸੈਂਟਰ ਦੀ ਗੱਦੀ ਤੇ ਬੈਠੀਆਂ, ਉਹਨਾਂ ਦਾ ਸਾਰਿਆਂ ਦਾ ਇੱਕੋ ਅਮਲ ਹੈ ਵੀ ਕਾਰਪੋਰੇਟ ਘਰਾਣਿਆਂ ਦੀਆਂ, ਸਾਮਰਾਜੀ ਮੁਲਕਾਂ ਦੀਆਂ ਜਿਹੜੀਆਂ ਨੀਤੀਆਂ ਬਣੀਆਂ ਉਹਨਾਂ ਨੂੰ ਲਾਗੂ ਕਰਨਾ, ਉਹਦੇ ਨਾਲ ਸਾਰੇ ਸਹਿਮਤ ਆ। ਕਹਿਣ ਨੂੰ ਇਹ ਕਹਿੰਦੇ ਆ ਵੀ ਅਸੀਂ ਆਹ ਲੋਕਾਂ ਦਾ ਵਿਕਾਸ ਕਰ ਰਹੇ ਹਾਂ, ਅਸੀਂ ਲੋਕਾਂ ਦੇ ਪੱਖ 'ਚ ਆਹ ਕਰ ਰਹੇ ਹਾਂ, ਅਸਲ ਵਿੱਚ ਅਮਲ ਦੇ ਵਿੱਚ ਉਹ ਲੋਕਾਂ ਦੇ ਪੱਖ 'ਚ ਹੁੰਦੇ। ਇਸੇ ਕਰਕੇ ਸਾਡੀਆਂ ਜਥੇਬੰਦੀਆਂ ਦਾ ਨਾਅਰਾ ਨਿਕਲਿਆ ਹੋਇਆ ਵੀ ਵਾਅਦੇ ਕਰਦੇ ਲੋਕਾਂ ਨਾਲ, ਜੁੜ ਜੁੜ ਬਹਿੰਦੇ ਜੋਕਾਂ ਨਾਲ। ਇਸ ਕਰਕੇ ਇਹ ਲੋਕਾਂ ਦਾ ਵਿਖਾਵਾ ਕਰਕੇ ਅਸਲ ਵਿੱਚ ਲੋਕਾਂ ਦੀ ਤਾਂ ਰੱਤ ਨਿਚੋੜੀ ਜਾਂਦੀ ਹੈ ਤੇ ਅਸਲ ਵਿੱਚ ਕਾਰਪੋਰੇਟ ਘਰਾਣੇ ਆ, ਸਾਮਰਾਜੀ ਮੁਲਕ ਆ, ਜਿਹੜੇ ਵੱਡੀਆਂ ਕੰਪਨੀਆਂ ਉਹ ਮਾਲੋ ਮਾਲ ਹੋ ਰਹੀਆਂ।
ਪ੍ਰਧਾਨ ਜੀ, ਭਾਰਤ ਦੇਸ਼ 'ਚ ਨਵੇਂ ਕਾਨੂੰਨ ਜਿਹੜੇ ਲਾਗੂ ਹੋ ਗਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਕਹਿਣ ਨੂੰ ਉਹ ਇਹਦੇ 'ਚ ਵੀ ਉਹੀ ਜਿਵੇਂ ਕਹਿੰਦੇ ਹੁੰਦੇ ਆ ਵੀ ਗੁੜ 'ਚ ਲਪੇਟ ਕੇ ਜ਼ਹਿਰ ਦਿੱਤੀ ਜਾ ਰਹੀ ਹੈ। ਵਿਖਾਵਾ ਤਾਂ ਇਹ ਕਰ ਰਿਹਾ ਵੀ ਅਸੀਂ ਬਸਤੀਵਾਦੀ ਕਾਨੂੰਨ ਆ ਜਿਹੜੇ ਉਹ ਬਦਲਤੇ, ਇਹਦੇ ਤੇ ਅਸੀਂ ਦੇਸ਼ ਦਾ ਨਾਂ ਧਰ ਲਿਆ ਵੀ ਦੇਸ਼ ਦੇ ਆਪ ਦੇ ਕਾਨੂੰਨ ਬਣਾ ਲਏ, ਪਰ ਹਕੀਕਤ ਦੇ ਵਿੱਚ ਇਹ ਹੈਗਾ ਵੀ ਉਦੋਂ ਵੱਧ ਕਰੜੇ ਕਰਤੇ, ਲੋਕਾਂ ਨੂੰ ਹੋਰ ਜਕੜ ਪੰਜੇ 'ਚ ਕਰਨਾ ਹੈ ਤੇ ਖਾਸ ਕਰਕੇ ਸੰਘਰਸ਼ੀਲ ਲੋਕਾਂ ਦੇ ਉੱਤੇ ਸ਼ਿਕੰਜਾ ਹੋਰ ਕੱਸਣਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ, ਜਿਹੜੇ ਫੌਜਦਾਰੀ ਕਾਲੇ ਕਾਨੂੰਨ ਇਹਨਾਂ ਦੇ ਖਿਲਾਫ ਵੀ ਪੰਜਾਬ ਦੇ ਲੋਕ ਰਲ ਕੇ ਲੜ ਰਹੇ ਆ। ਅਸੀਂ ਵੀ ਜਨਤਕ ਜਥੇਬੰਦੀਆਂ ਇਕੱਠੀਆਂ ਹੋ ਕੇ ਪੰਦਰਾਂ ਅਗਸਤ ਨੂੰ ਇੱਕ ਪਾਸੇ ਜਿਹੜੇ ਉਹ ਚੰਦ ਲੋਕ ਆ ਜਿਨ੍ਹਾਂ ਵਾਸਤੇ ਕਹਿੰਦੇ ਆਜ਼ਾਦੀ ਆਈ ਹੈ, ਉਹ ਆਜ਼ਾਦੀ ਦੇ ਜਸ਼ਨ ਮਨਾਉਣਗੇ ਤੇ ਅਸੀਂ ਜਨਤਕ ਜਥੇਬੰਦੀਆਂ ਅੱਡ ਅੱਡ ਤਬਕਿਆਂ ਦੀਆਂ ਇਕੱਠੇ ਆ, ਜਿਹਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ, ਸਾਰੇ ਵਰਗਾਂ ਦੇ ਲੋਕ ਇਕੱਠੇ ਹੋ ਕੇ ਆਜ਼ਾਦੀ ਵਾਲੇ ਦਿਨ ਇੱਥੇ ਅਸੀਂ ਇਹ ਕਾਲੇ ਕਾਨੂੰਨਾਂ ਦੇ ਖਿਲਾਫ ਮੁਜ਼ਾਹਰਾ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ ਤੇ ਕਿਹੜੀ ਜਥੇਬੰਦੀ ਹੈ?
ਮੇਰਾ ਨਾਮ ਹਰਿੰਦਰ ਬਿੰਦੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਸਤਰੀ ਵਿੰਗ ਸੂਬਾ ਆਗੂ।
ਅਹ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸੱਦਾ ਦਿੱਤਾ ਹੋਇਆ ਹੈਗਾ ਕਿ ਅੱਜ ਕਾਰਪੋਰੇਟ ਭਜਾਓ ਤੇ ਭਾਰਤ ਦੇ ਹਾਕਮੋ ਡਬਲਯੂ ਟੀ ਓ ਚੋਂ ਬਾਹਰ ਆਓ, ਇਹ ਸੱਦਾ ਹੈਗਾ। ਇਸ ਸੱਦੇ ਨੂੰ ਲਾਗੂ ਕਰਨ ਦੇ ਵਾਸਤੇ ਅੱਜ ਅਸੀਂ ਡੀ ਸੀ ਦਫ਼ਤਰ ਦੇ ਮੂਹਰੇ ਅਸੀਂ ਕਾਰਪੋਰੇਟਾਂ ਦਾ ਪੁਤਲਾ ਬਣਾ ਕੇ ਉਹਦਾ ਲਾਂਬੂ ਲਾਉਣਾ ਹੈਗਾ ਉਸ ਪੁਤਲੇ ਨੂੰ, ਤੇ ਪੂਰੇ ਬਾਜ਼ਾਰ ਦੇ ਵਿੱਚ ਅਸੀਂ ਅੱਜ ਅਸੀਂ ਮਾਰਚ ਕਰਕੇ ਉਹਦਾ ਪੁਤਲਾ ਜਿਹੜਾ ਉਹ ਫੂਕਣਾ ਹੈਗਾ। ਤੇ ਸਾਡੇ ਬੁਲਾਰਿਆਂ ਨੇ ਅੱਜ ਇੱਥੇ ਆਪਣੇ ਜਿਹੜੇ ਵਿਚਾਰ ਆ ਉਹ ਰੱਖਣੇ ਹੈਗੇ ਆ, ਕਿਉਂਕਿ ਜਿਹੜਾ ਭਾਰਤ ਦਾ ਪ੍ਰਧਾਨ ਮੰਤਰੀ ਹੈਗਾ ਉਹ ਕਾਰਪੋਰੇਟਾਂ ਨੂੰ ਜਿਹੜਾ ਇੱਥੋਂ ਦੇ ਭਾਰਤ ਦੇ ਵਸੀਲੇ ਹੈਗੇ ਆ ਉਹ ਸੰਭਾਏ ਜਾ ਰਹੇ ਹੈਗੇ ਆ। ਜਿਵੇਂ ਸਿੱਖਿਆ ਹੈਗੀ ਹੈ ਉਹ ਉਹਨਾਂ ਨੂੰ ਸੰਭਾਈ, ਸਿੱਖਿਆ ਮਹਿਕਮਾ ਹੈਗਾ ਉਹ ਸੰਭਾਇਆ ਜਾ ਰਿਹਾ ਹੈਗਾ, ਚਾਹੇ ਇੱਥੇ ਜਿੰਨੇ ਵੀ ਸਰਕਾਰੀ ਅਦਾਰੇ ਹੈਗੇ ਆ ਉਹ ਉਹਨਾਂ ਨੂੰ ਸੌਂਪੇ ਜਾ ਰਹੇ ਹੈਗੇ ਆ। ਤੇ ਲੋਕਾਂ ਤੋਂ ਜਿਹੜਾ ਜਿਹੜਾ ਸਿੱਖਿਆ ਹੈਗਾ, ਸਿਹਤ ਮਹਿਕਮਾ ਹੈਗਾ ਜਾਂ ਜਿਹੜੀ ਲੋਕਾਂ ਦੀ ਜਾਇਦਾਦ ਹੈਗੀ ਆ ਉਹ ਕਾਰਪੋਰੇਟਾਂ ਨੂੰ ਸੰਭਾਈ ਜਾ ਰਹੀ ਹੈਗੀ ਹੈ। ਤੇ ਅਸੀਂ ਇਹ ਕਹਿੰਦੇ ਹੈਗੇ ਆ ਕਿ ਇਹ ਜਿਹੜੇ ਸ- ਅਦਾਰੇ ਹੈ ਇਹ ਲੋਕਾਂ ਦਾ ਸਰਕਾਰੀਕਰਨ ਕਰਕੇ ਲੋਕਾਂ ਦੇ ਹਵਾਲੇ ਕੀਤੇ ਜਾਣ।
ਸਿਆਸੀ ਪਾਰਟੀਆਂ ਵੱਲੋਂ ਪੰਦਰਾਂ ਅਗਸਤ ਤੇ ਜਸ਼ਨ ਮਨਾਏ ਜਾਂਦੇ ਹੈਗੇ ਤੇ ਉਸ ਦਿਨ ਤੇ ਨਾ ਆਪਣੀ ਪਾਰਟੀ ਦੇ ਗੁਣ ਗਾਏ ਜਾਂਦੇ ਆ, ਜਦੋਂ ਕਿ ਲੱਖਾਂ ਜਿਹੜੇ ਲੋਕ ਸੀਗੇ ਉਹ ਕਤਲ ਹੋ ਗਏ ਸੀ, ਭੈਣਾਂ ਧੀਆਂ ਬੇਪਤ ਵੀ ਹੋ ਗਈਆਂ ਸੀ, ਉਹਨਾਂ ਬਾਰੇ ਕੋਈ ਨਾਮ ਹੀ ਨਹੀਂ ਲੈਂਦਾ।
ਅਸੀਂ ਪੰਦਰਾਂ ਅਗਸਤ ਨੂੰ ਜਿਹੜੀ ਨਕਲੀ ਆਜ਼ਾਦੀ ਕਹਿੰਦੇ ਹੈਗੇ ਕਿ ਉਹ ਨਕਲੀ ਆਜ਼ਾਦੀ ਹੈਗੀ ਹੈ। ਭਾਰਤ ਦੇ ਹਾਕਮਾਂ ਨੇ ਅੰਗਰੇਜ਼ਾਂ ਨੂੰ ਭਜਾਉਣ ਜਿਹੜਾ ਭਜਾਇਆ ਸੀਗਾ, ਇੱਥੋਂ ਸਮਝੌਤਾ ਕੀਤਾ ਸੀਗਾ। ਸਮਝੌਤਾ ਕਰਕੇ ਉਹਨਾਂ ਦੇ ਨਾਲ ਜਿਹੜੀ ਗੱਦੀ ਹੈਗੀ ਆ ਆਪ ਸਾਂਭੀ ਸੀਗੀ ਅਤੇ ਉਹਨਾਂ ਨੇ ਜਿਹੜਾ ਪੰਦਰਾਂ ਅਗਸਤ ਦੇ ਗੁਣ ਗਾਉਣੇ ਹੈਗੇ ਆ, ਅਤੇ ਅਸੀਂ ਬਾਰਾਂ ਚੌਵੀ ਜਥੇਬੰਦੀਆਂ ਦੇ ਨਾਲ ਜੁੜ ਕੇ ਭਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਉਹਦੇ ਨਕਲੀ ਆਜ਼ਾਦੀ ਮਨਾਉਣੀ ਹੈਗੀ ਹੈ ਕਿ ਇੱਥੇ ਕੋਈ ਆਜ਼ਾਦੀ ਨਹੀਂ ਆਈ ਹੈਗੀ। ਜਿਹੜੇ ਭਾਰਤ ਦੇ ਲੋਕ ਹੈ, ਕਿਰਤੀ ਲੋਕ ਹੈ, ਉਹ ਉਵੇਂ ਹੀ ਨਕਲੀ ਆਜ਼ਾਦੀ ਹੈ ਜਿਹੜੀ, ਉਹ ਕੋਈ ਆਜ਼ਾਦੀ ਨਹੀਂ ਹੈਗੀ ਅਤੇ ਲੋਕ ਉਵੇਂ ਹੀ ਗੁਲਾਮ ਨੇ। ਲੋਕਾਂ ਦੇ ਜਿਹੜੇ ਮਾੜੇ ਮੋਟੇ ਹੱਕ ਹਕੂਕ ਹੈ ਉਹ ਵੀ ਖੋਹੇ ਜਾ ਰਹੇ ਹੈ। ਸਗੋਂ ਦੀ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਹੈ ਉਹ ਲੈ ਕੇ ਆਂਦੇ ਜਾ ਰਹੇ ਹੈ, ਯੂ ਏ ਪੀ ਏ ਹੈ ਜਾਂ ਹੋਰ ਹੈ, ਉਹ ਕਾਨੂੰਨਾਂ ਨੂੰ ਲੋਕਾਂ ਦੇ ਉੱਤੇ ਥੋਪਿਆ ਜਾ ਰਿਹਾ ਹੈ। ਜਿਹੜੇ ਮਾੜੇ ਮੋਟੇ ਲੋਕਾਂ ਦੇ ਕੋਈ ਸ਼ਹਿਰੀ ਹੱਕ ਸੀ ਉਹ ਵੀ ਖੋਹੇ ਜਾ ਰਹੇ ਹੈ। ਲੋਕ ਕੋਈ ਆਪਦਾ ਧਰਨਾ ਨਹੀਂ ਲਾ ਸਕਦੇ, ਕੋਈ ਮੁਜ਼ਾਹਰਾ ਨਹੀਂ ਕਰ ਸਕਦੇ, ਕੋਈ ਆਪਦਾ ਹੱਕ ਲੈਣ ਵਾਸਤੇ ਕੋਈ ਰੋਸ ਪ੍ਰਦਰਸ਼ਨ ਨਹੀਂ ਕਰ ਸਕਦੇ। ਜਿਵੇਂ ਅਸੀਂ ਕਿਸਾਨ ਹੈ, ਸਾਡੀਆਂ ਕੁਰਕੀਆਂ ਜ਼ਮੀਨਾਂ ਦੀਆਂ ਕੁਰਕੀਆਂ ਹੋ ਰਹੀਆਂ, ਅਸੀਂ ਆਪਦੀ ਕੁਰਕੀ ਰੋਕਣ ਵਾਸਤੇ ਜੇ ਇੱਥੇ ਆ ਕੇ ਧਰਨਾ ਲਾਵਾਂਗੇ ਤਾਂ ਸਾਡੇ 'ਤੇ ਵੀ ਉਹ ਯੂ ਏ ਪੀ ਏ ਕਾਨੂੰਨ ਹੈ ਜਿਹੜੇ ਉਹ ਲਾਏ ਜਾਣਗੇ ਜਾਂ ਸਾਡੇ 'ਤੇ ਹੋਰ ਪਰਚੇ ਹੈ ਜਿਹੜੇ ਉਹ ਪਾਏ ਜਾਣਗੇ, ਸਾਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਜਾਊਗਾ। ਅਤੇ ਜਿਹੜੀ ਪੁਲਿਸ ਹੈ, ਜਿਹਨੂੰ ਅਸੀਂ ਪਹਿਲਾਂ ਹੀ ਕਹਿੰਦੇ ਹਾਂ ਕਿ ਇਹ ਪੱਕੀ ਸਰਕਾਰ ਹੈ, ਚਾਹੇ ਇੱਥੇ ਪੰਜ ਸਾਲਾਂ ਦੇ ਬਾਅਦ ਇੱਥੇ ਸਰਕਾਰਾਂ ਬਦਲੀਆਂ ਜਾਂਦੀਆਂ ਨੇ, ਪੰਜ ਸਾਲਾਂ ਦੇ ਬਾਅਦ ਚਾਹੇ ਇੱਥੇ ਅਕਾਲੀ ਆ ਜਾਣ, ਕਾਂਗਰਸ ਆ ਜਾਏ, ਚਾਹੇ ਬੀ ਜੇ ਪੀ ਆ ਜਾਏ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਏ, ਲੋਕਾਂ ਵੱਲੋਂ ਜਦੋਂ ਉਹ ਬਹੁਤ ਜ਼ਿਆਦਾ ਲੁੱਟ ਕਰਦੀਆਂ ਨੇ, ਲੋਕਾਂ ਵੱਲੋਂ ਬਦਲ ਦਿੱਤੀਆਂ ਜਾਂਦੀਆਂ ਨੇ, ਉਹ ਪੰਜ ਸਾਲਾਂ ਬਾਅਦ ਬਦਲੀਆਂ ਜਾਂਦੀਆਂ ਨੇ। ਪਰ ਜਿਹੜੀ ਪੱਕੀ ਸਰਕਾਰ ਹੈ ਸਾਡੇ ਲੋਕਾਂ 'ਤੇ ਰਾਜ ਕਰਦੀ ਹੈਗੀ, ਇੱਥੋਂ ਦਾ ਕੋਈ ਨਾ ਥਾਣੇਦਾਰ ਬਦਲਿਆ ਜਾਂਦਾ, ਨਾ ਡੀ ਸੀ ਬਦਲਿਆ ਜਾਂਦਾ, ਨਾ ਕੋਈ ਐਸ ਐਚ ਓ ਬਦਲਿਆ ਜਾਂਦਾ ਹੈਗਾ, ਉਹ ਉਵੇਂ ਹੀ ਰਹਿੰਦੇ ਨੇ। ਉਹਨਾਂ ਨੂੰ ਜਿਹੜੇ ਫੌਜਦਾਰੀ ਕਾਨੂੰਨ ਹੈ ਉਹ ਲਿਆ ਕੇ ਉਹਨਾਂ ਦੀ ਜਿਹੜੀ ਹੋਰ ਲੋਕਾਂ 'ਤੇ ਜ਼ਬਰ ਵਾਲੀ ਗੱਲ ਹੈ ਉਹ ਜ਼ਿਆਦਾ ਮਜ਼ਬੂਤ ਕੀਤੀ ਜਾ ਰਹੀ ਹੈ। ਹੁਣ ਜਿਹੜੇ ਪੰਜ ਚਾਰ ਸਾਲ ਤੋਂ ਸੱਤ ਸਾਲ ਦੇ ਜਿਹੜੇ ਕਾਨੂੰਨ ਹੈ ਉਹਨਾਂ ਦੇ ਵਿੱਚ ਜਿਹੜੇ ਸੱਠ ਦਿਨਾਂ 'ਤੇ ਜਿਹੜੇ ਨੱਬੇ ਦਿਨਾਂ ਵਾਲਾ ਜਿਹੜਾ ਰਿਮਾਂਡ ਹੈ ਉਹ ਵਧਾਇਆ ਜਾ ਰਿਹਾ ਹੈਗਾ। ਚਾਰ ਤੋਂ ਸੱਤ ਸਾਲ ਦੀ ਜਿਹੜੀ ਸਜ਼ਾ ਦੇ ਵਿੱਚ ਕੋਈ ਐਫ ਆਰ ਆਈ ਦਰਜ ਨਹੀਂ ਹੋਊਗੀ, ਕੋਈ ਹੋਰ ਨਹੀਂ ਹੋਊਗਾ, ਸਗੋਂ ਦੀ ਜਾਂਚ ਪੜਤਾਲ ਦੇ ਅਧੀਨ ਹੀ ਉਹ ਸੱਤ ਚਾਰ ਤੋਂ ਸੱਤ ਸਾਲ ਦੀ ਸਜ਼ਾ ਦੇ ਵਿੱਚ ਲੋਕਾਂ ਨੂੰ ਰੱਖਿਆ ਜਾਊਗਾ। ਅਸੀਂ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੇ ਨਾਲ ਜਿਹੜੀਆਂ ਹੋਰ ਤਬਕਾਤੀ ਜਥੇਬੰਦੀਆਂ ਨੇ ਪੰਦਰਾਂ ਅਗਸਤ ਨੂੰ ਡੀ ਸੀ ਦਫ਼ਤਰ ਬਠਿੰਡਾ ਦੇ ਦਫ਼ਤਰ ਮੂਹਰੇ ਆ ਕੇ ਪੰਦਰਾਂ ਅਗਸਤ ਨੂੰ ਅਸੀਂ ਆਪਦਾ ਜਿਹੜਾ ਪ੍ਰੋਗਰਾਮ ਆ ਉਹ ਕਰਾਂਗੇ।